ਅੱਛਾ, ਤੁਸੀਂ ਛੋਟੇ ਵੀਰ ਕਰ ਲਿਆ ਨਾ ਵੈਰੀਫਾਈ ਵੀ ਇਹੀ ਘਰ ਆ ਉਹ ਜਿਹੜੀ ਗਈ ਸੀ?
ਹਾਂਜੀ ਚੇਅਰਮੈਨ ਸਾਹਿਬ, ਮੈਂ ਨਾ ਸਾਰੀ ਵੀਡੀਓ ਵੀ ਫੋਨ 'ਚ ਪਾਈ ਵੀ ਹੈ ਕੈਮਰੇ ਵਾਲੀ।
ਹਾਂ।
ਤੇ ਆਹੀ ਆ ਘਰ, ਮੈਂ ਦੇਖ ਲਿਆ ਆਹ ਵਾਲਾ ਜੀ।
ਕਿੰਨੇ ਕੁ ਟਾਈਮ ਤੋਂ ਜਾਂਦੀ ਹੈ ਮੰਗਣ ਇਹ?
ਇਹ ਤਾਂ ਜੀ ਸਾਡੇ ਨਾ
ਹੋਰ ਮਾਸੀ ਦੇ ਮੁੰਡਿਆ, ਕਿਵੇਂ ਐ?
ਕੀ ਕਰਦਾ ਰਹਿਣਾ ਹੈ ਤੂੰ? ਜਲੂਸ ਕੱਢਦਾ ਰਹਿਣਾ ਹੈ ਮੇਰਾ।
ਮੈਨੂੰ ਨਹੀਂ ਪਤਾ, ਪੈਸੇ ਲਿਆ।
ਕਿੱਥੋਂ ਲਿਆ ਕੇ
ਦਾਰੂ ਮੇਰੀ ਮੁੱਕੀ ਪਈ ਐ, ਮੈਂ ਕੀ ਕਰਾਂ? ਆ ਵੀ ਡਲਾਤੀ ਤੂੰ।
ਡੱਫੀ ਜਾਨਾ ਹੈ ਤੂੰ।
ਹਾਂ।
ਰਾਤ ਹੱਥ ਮਾਰਿਆ ਸੀ, ਉਹ ਕਿੱਧਰ ਗਏ ਪੈਸੇ? ਤੇਰੇ ਕੋਲੇ ਸੀਗੇ ਉਹ।
ਉਹ ਕਿੱਥੇ ਸੀਗੇ ਉਹ? ਕੱਲਾ ਮੋਬਾਈਲ ਸੀ।
ਲਹੂ ਪੀਤਾ ਹੈ ਮੇਰਾ ਤੂੰ।
ਪੈਸੇ ਹੀ ਲਿਆ, ਮੈਨੂੰ ਚਾਹੀਦੇ, ਦਾਰੂ ਮੁੱਕਦੀ ਜਾਂਦੀ ਐ।
ਮੁੱਕਦੀ ਜਾਂਦੀ ਹੈ, ਜਾਨ ਲੈ ਲੈ ਮੇਰੀ।
ਜਾਨ ਲੈ ਲੈ, ਮੈਨੂੰ ਨਹੀਂ ਪਤਾ, ਪੈਸੇ ਲਾ, ਜਿੱਥੋਂ ਮਰਜ਼ੀ ਲਾ ਪੈਸੇ। ਪੈਸੇ ਚਾਹੀਦੇ ਆ ਮੈਨੂੰ।
ਦਿੰਦਾ ਰਾਤ ਨੂੰ ਆਪ ਜਲੂਸ ਕੱਢਦਾ ਰਹਿੰਦਾ ਹੈ। ਕੀ ਹੋਇਆ ਹੈ?
ਹੁਣ ਮੈਨੂੰ ਨਹੀਂ ਪਤਾ, ਲਿਆ ਪੈਸੇ ਕੋਈ ਲਿਆ, ਮੈਨੂੰ ਨਹੀਂ ਪਤਾ ਕਿੱਥੋਂ।
ਕੀ ਲਿਆ ਕੇ ਦੇਵਾਂ ਤੈਨੂੰ?
ਮੈਨੂੰ ਪੈਸੇ, ਦਾਰੂ ਮੁੱਕਦੀ ਜਾਂਦੀ ਹੈ, ਬੋਤਲ ਲਿਆ ਕੇ ਦੇ ਮੈਨੂੰ ਕਿੱਥੋਂ
ਕਿਉਂ ਮਰਜ਼ੀ। ਬੋਤਲ ਮੈਂ ਕਿੱਥੋਂ ਲਿਆ ਦਿਆਂ? ਜਿਹੜਾ ਰਾਤ ਹੱਥ ਮਾਰਿਆ ਉਹ ਕਿੱਧਰ ਗਏ ਹੈ?
ਉਹ ਕੀ ਸੀ, ਕੱਲਾ ਮੋਬਾਈਲ ਸੀ ਉੱਥੇ, ਕੀ ਸੀਗਾ ਕੋਈ?
ਐ ਸੀਗਾ ਉੱਥੇ, ਕੀ ਸੀਗਾ?
ਕੁੱਤਾ ਕੁੱਤਾ ਭੌਂਕਣ ਲੱਗ ਗਿਆ, ਉਹਨਾਂ ਦਾ ਕੁਛ ਨਹੀਂ ਹੋਇਆ।
ਜਾ ਮਰ ਮੁਰ ਜਾ, ਬਾਹਰ ਜਾ ਵੜਾ, ਜਾ ਕੇ ਲੋਕੇਸ਼ਨ ਲੱਭ ਲੈ।
ਮੈਨੂੰ ਨਹੀਂ ਪਤਾ ਪੁੱਤਰ, ਲਾ ਕੇ ਦੇ, ਮੇਰੀ ਦਾਰੂ ਮੁੱਕਦੀ ਜਾਂਦੀ ਹੈ।
ਹੈ ਨਹੀਂ ਦਾਰੂ ਮੇਰੇ ਕੋਲੇ, ਕੀ ਹੈ ਮੇਰੇ ਕੋਲੇ? ਕੁਝ ਨਹੀਂ, ਐਵੇਂ ਮੈਨੂੰ ਲੱਗਾ ਰਹਿਣਾ ਹੈ। ਲਹੂ ਪੀਤਾ ਹੈ।
ਲਿਆ ਲਾ, ਮੈਂ ਬੋਲੀ ਜਾਨਾ, ਮੇਰਾ ਪੈਗ ਖਤਮ ਹੋ ਗਿਆ ਈ।
ਸ਼ਰਮ ਆਉਂਦੀ, ਭੋਰਾ ਭੋਰਾ ਜਵਾਕਾਂ ਨੂੰ ਨਾਲ ਬਹਾ ਲੈਣਾ ਹੈ ਤੂੰ।
ਓ ਮੇਰਾ ਮਸ਼ੇਰਾ ਉਹ, ਤੂੰ ਬਾਹਲਾ ਨਾ ਬੋਲ ਤੂੰ।
ਬੋਲਣਾ ਬਾਹਲਾ।
ਮਸ਼ੇਰਾ ਮੇਰਾ ਉਹ।
ਐ ਮਸ਼ੇਰਾ ਆਪਦੇ ਘਰ ਜਾਣ। ਇੱਥੇ ਕੀ ਕਰਦੇ ਆ?
ਤੂੰ ਮੈਂ ਤੈਨੂੰ ਇੱਕ ਵਾਰੀ ਬੋਲਤਾ, ਮੈਨੂੰ ਨਹੀਂ ਪਤਾ, ਲਿਆ ਪੈਸੇ ਜਿੱਥੋਂ ਮਰਜ਼ੀ ਲਾ।
ਤੂੰ ਘਰੋਂ ਬਾਹਰ ਪੈਸਾ ਮੈਂ ਕਿੱਥੋਂ ਲਿਆ ਦਿਆਂ ਤੈਨੂੰ?
ਮੈਨੂੰ ਨਹੀਂ ਪਤਾ, ਲਿਆ ਕੇ ਦੇ ਪੈਸੇ।
ਰਾਤ ਨੂੰ ਹੱਥ ਮਾਰ ਆਉਂਦਾ, ਸਾਨੂੰ ਡੱਕਾ ਨਹੀਂ ਦਿੰਦਾ ਤੂੰ।
ਉਹ ਕਿੱਥੋਂ, ਤੈਨੂੰ ਦੱਸੀ ਜਾਨਾ, ਕਿੱਥੋਂ ਸੀ? ਕੁਛ ਨਹੀਂ।
ਤੇਰਾ ਸਿਰ ਪਾੜ ਦੇਣਾ, ਨਿਕਲ ਆ ਬਾਹਰ ਤੂੰ। ਜਾਂ ਘਰੋਂ ਨਿਕਲ ਜਾ ਮੇਰੇ।
ਨਿਕਲ ਜਾ ਘਰੋਂ, ਤੇਰਾ ਘਰ ਹੀ ਹੈਗਾ ਤੇਰਾ।
ਗੰਦ ਪਾਈ ਜਾਨਾ ਤੂੰ ਸਾਰੀ ਦਿਹਾੜੀ ਤੂੰ।
ਪੈਗ ਖਤਮ ਹੋ ਗਿਆ ਈ।
ਹੋ ਗਿਆ ਹੈ ਬੱਚੀ ਪੈਗ ਖਤਮ ਤੇਰਾ। ਮੈਂ ਦੇਊਂ ਤੈਨੂੰ ਪੈਸੇ।
ਉਹ ਲਿਆ ਪੈਸੇ ਲਿਆ, ਮੇਰਾ ਪੈਗ ਖਤਮ ਹੁੰਦਾ ਜਾਂਦਾ ਈ।
ਮੇਰੀ ਗੱਲ ਸੁਣ, ਜਿਹੜੇ ਕੱਲ ਮੈਂ ਬੁੜੀ ਕੋਲ ਗਈ, ਪਹਿਲਾਂ ਮੈਂ ਉਹਨੂੰ ਉੱਥੋਂ ਰੋਟੀ ਮੰਗੀ ਹੈ, ਉੱਥੇ ਘੰਟਾ ਲਾ ਕੇ ਮੈਂ ਸਾਰਾ ਕੁਝ ਦੇਖਿਆ, ਤੈਨੂੰ ਮੋਬਾਈਲ ਹੀ ਲੱਭਾ, ਹੋਰ ਕੁਛ ਲੱਭਾ
ਓਏ ਉੱਥੇ ਕੁੱਤਾ ਭੌਂਕਿਆ, ਮੈਨੂੰ ਪਤਾ ਲੱਗਾ ਬੁੜੀ ਹੋ ਕੇ ਫਿਰਦਾ।
ਤੂੰ ਚੋਰੀਆਂ ਕਰਦਾ
ਕੁਛ ਨਹੀਂ, ਕੱਲਾ ਮੋਬਾਈਲ ਹੀ ਸੀ, ਮੋਬਾਈਲ ਹੀ। ਪੈਸੇ ਲੈ ਜਾ, ਬੈਂਕ ਚੋਂ ਕਢਾ ਕੇ ਦੇ ਦੇ।
ਬੈਂਕ ਚੋਂ ਹੈ ਨਹੀਂ ਮੇਰੇ ਕੋਲੇ ਕੁਝ ਵੀ।
ਓ ਮੇਰੀ ਬੋਤਲ, ਮੈਨੂੰ ਨਹੀਂ ਪਤਾ, ਬੋਤਲ ਖਤਮ ਹੁੰਦੀ ਜਾਂਦੀ ਹੈ, ਪੈਸੇ ਲਿਆ।
ਅੱਛਾ, ਮੈਂ ਕਿੱਥੋਂ ਲਾ ਦਾਂ?
ਖੜਕਾ ਹੋਈ ਜਾਂਦਾ, ਕੌਣ ਹੈ? ਦੇਖ ਮਰ ਬਾਹਰ, ਦੇਖ ਕੌਣ ਹੈ।
ਕੋਈ ਨਹੀਂ ਬਾਹਰ। ਮੈਂ ਦੇਖਦੀ ਆ ਕਿਤੇ ਉਹ ਨਾ ਆ ਗਏ ਹੁਣ ਰਾਤ ਜਿੱਥੇ ਤੂੰ ਹੱਥ ਮਾਰ ਕੇ ਆਇਆ।
ਓ ਮਰ ਜਾ ਬਾਹਰ, ਦੇਖ ਲੈ ਤੂੰ।
ਮੈਂ ਕੁਛ ਬਣਾਇਆ ਨਹੀਂ, ਕੁਛ ਕੀਤਾ ਨਹੀਂ, ਮਿਹਣੋ ਮਿਹਣੀ
ਤੂੰ ਦੇਖ ਲੈ, ਦੇਖ ਲੈ ਕੌਣ ਹੈ, ਦੇਖ ਲੈ।
ਮੈਨੂੰ ਲੱਗਦਾ ਉਹ ਹੀ ਆ ਗਏ ਆ।
ਤੂੰ ਦੇਖ ਲੈ, ਦੇਖ ਲੈ।
ਆਹ ਹੀ ਲੱਗਦੀ, ਆਹ ਹੀ ਜਾਂਦੀ ਹੁੰਦੀ ਆਪਣੀ।
ਕੱਲ ਗਈ ਬੀਬਾ ਤੂੰ ਇਹਨਾਂ ਦੇ ਮੰਗਣ ਜਾਂਦੀ ਹੁੰਦੀ ਆ?
ਮੈਂ ਹਾਂ ਰੋਟੀ ਖਾਣ ਗਈ ਸੀ ਕੱਲ ਮੈਂ।
ਮੈਂ ਚੇਅਰਮੈਨ ਹੈ, ਇਹ ਸਰਪੰਚ ਸਾਹਿਬ ਹੈ, ਠੀਕ ਹੈ।
ਬਾਈ ਜੀ, ਤੁਸੀਂ ਕੌਣ ਹੋ?
ਸਾਡੇ ਘਰੇ ਚੋਰੀ ਹੋਈ ਆ।
ਸਾਡੇ ਘਰੇ ਕਿਵੇਂ ਆਏ ਹੋ?
ਚੁੱਪ ਕਰ। ਆ ਤੇਰਾ 3 ਨਹੀਂ ਵੱਜੇ ਹਜੇ। ਆ ਤੁਹਾਡਾ ਸਿਸਟਮ ਜਿਹੜਾ ਉਹ ਚੋਰੀ ਕੀਤੀ ਹੈ ਰਾਤ ਇਹਨਾਂ ਦੇ ਘਰੇ।
ਨਹੀਂ, ਅਸੀਂ ਕੁਝ ਨਹੀਂ ਚੋਰੀ ਕੀਤੀ ਗੀ।
ਦੇਖੋ,
ਬਾਈ ਜੀ, ਅਸੀਂ ਚੋਰ, ਅਸੀਂ ਆਪਦੀ ਮਿਹਨਤ ਕਰਦੇ ਆਂ।
ਇੱਕ ਮਿੰਟ, ਗੱਲ ਸੁਣ ਲੈ ਮੇਰੀ, ਤੇਰੀ ਪੀਤੀ ਹੈ, ਠੀਕ ਹੈ, ਬਾਹਰ ਆ ਜਾ, ਉੱਠ ਕੇ ਗੱਲ ਕਰਨੀ ਤੁਹਾਡੇ ਨਾਲ, ਠੀਕ ਹੈ।
ਓ ਬਾਈ, ਤੂੰ ਕੀ ਕਰਨੀ ਆ ਤੂੰ?
ਤੂੰ ਬਾਹਰ ਚਲਿਆ ਜਾ ਇੱਥੋਂ, ਚੱਲ ਤੂੰ।
ਇਹ ਕੌਣ, ਇਹ ਕੌਣ ਹੈ? ਇਹ ਮੁੰਡੇ ਕੌਣ ਹੈ?
ਇਹ ਮੇਰੀ ਮਾਮੇ ਦਾ ਮੁੰਡਾ ਹੈ, ਬੂਆ ਦਾ ਮੁੰਡਾ ਹੈ।
ਓਕੇ, ਚਲੋ ਠੀਕ ਆ, ਆਓ ਬਾਹਰ ਆ ਜਾਓ, ਆਪਾਂ ਗੱਲ ਕਰੀਏ।
ਵੀਰ ਜੀ, ਇਹੋ ਜੀ ਗੱਲ ਕੋਈ ਨਹੀਂ, ਸਾਡੇ ਘਰ 'ਚ ਤੂੰ ਘੁਸੇ ਹੋ। ਨਹੀਂ, ਚੋਰੀ ਨਹੀਂ ਕੀਤੀ, ਕੱਲ ਤੇਥੋਂ ਰੋਟੀ ਮੰਗ ਕੇ ਖਾ ਲਈ, ਐਡੇ ਐਡੇ ਝੂਠੇ ਇਲਜ਼ਾਮ ਲਾਉਣੀ ਹੈ ਸਾਡੇ ਤੇ।
ਰੋਟੀ ਤੋਂ ਸਿਆਪਾ ਪਿਆ ਭੈਣ ਮੇਰੀ।
ਅਸੀਂ ਮਿਹਨਤ ਦੀ ਕਮਾਈ ਕਰਦੇ ਆਂ ਆਪਦੀ।
ਆ ਮਿਹਨਤ।
ਹਾਂ, ਮਿਹਨਤ ਦੀ ਕਮਾਈ ਕਰਦੇ ਆਂ
ਮੰਗ ਕੇ ਖਾਂਦੇ ਆ ਵੀਰ ਜੀ, ਇਹੋ ਜੀ ਗੱਲ ਕੋਈ ਨਹੀਂ।
ਆ ਸੀਸੀਟੀਵੀ ਕੈਮਰੇ ਦੇ ਵਿੱਚ ਦਿਨੇ ਤੇਰੀ ਫੋਟੋ ਹੈ ਨਾ, ਰਾਤ ਨੂੰ ਇਹ ਗਿਆ, ਚੋਰੀ ਹੋਈ ਇਹਨਾਂ ਦੇ ਘਰੇ।
ਇਹਨੇ ਚੋਰੀ ਨਹੀਂ ਕੀਤੀ, ਇਹਦੀ ਲੱਤ ਦੁਖਦੀ ਹੈ, ਇਹਨੇ ਚੋਰੀ ਕਿੱਥੋਂ ਕਰ ਲਈ ਹੈ?
ਆ ਜਾਓ ਬਾਹਰ। ਆ ਫੋਨ ਤਾਂ ਨਹੀਂ ਤੁਹਾਡਾ? ਆ ਫੋਨ ਤਾਂ ਨਹੀਂ ਤੁਹਾਡਾ?
ਨਹੀਂ, ਆ ਨਹੀਂ ਸਾਡਾ। ਉਹ
ਇਹ ਤਾਂ ਸਾਡਾ ਫੋਨ ਹੈ ਬਾਈ ਯਾਰ।
ਚੱਲ ਬਾਹਰ ਆ ਜਾ ਯਾਰ। ਆ ਤੁਹਾਡੀ ਕਮਾਲ ਆ ਯਾਰ, ਆ ਤਾਂ 3 ਵਜੇ ਹਜੇ, 3:30 ਆ ਭੁਜੀਆ।
ਓ ਬਾਈ, ਸਾਡੀ ਮਿਹਨਤ ਦੀ ਕਮਾਈ, ਇਹ ਕਿਹੜਾ ਅਸੀਂ ਕਿਸੇ ਤੋਂ ਮੰਗ ਕੇ ਪੀਨੇ ਆ ਜਾਂ ਕਿਸੇ ਤੋਂ ਲਿਆਉਂਦੇ ਆ?
3 ਵਜੇ ਨੂੰ ਬੋਤਲ ਖਾਲੀ ਕਰਨ ਵਾਲੇ। ਆ ਜਾਓ ਛੋਟੇ, ਬਾਹਰ ਆ ਜਾਓ, ਆਪਾਂ ਗੱਲ ਕਰੀਏ। ਭੈਣ ਜੀ, ਆ ਜਾਓ।
ਭਾਈ ਜੀ, ਕੋਈ ਬਾਤ ਨਹੀਂ ਐਸੀ। ਕੋਈ
ਕੌਣ ਹੈ ਤੂੰ ਗੇਟ ਕਿਉਂ ਖੋਲਿਆ ਈ?
ਇਹ ਮੈਨੂੰ ਕੀ ਪਤਾ ਸੀ ਇਹ ਆਇਆ। ਮਾਤਾ ਤੋਂ ਕੱਲ ਮੈਂ ਰੋਟੀ ਲੈ ਕੇ ਖਾਧੀ।
ਭੈਣੇ, ਗੱਲ ਸੁਣ ਲੈ।
ਤੇ ਰੋਟੀ ਖਾ ਲਈ ਮਾਤਾ, ਕੋਈ ਕਿਆ ਗੁਨਾਹ ਹੋ ਗਿਆ?
ਯਾਰ, ਸਾਨੂੰ ਪੁਲਿਸ ਬੁਲਾਉਣੀ ਪੈਣੀ।
ਰੋਟੀ
ਮਾਤਾ ਜੀ, ਇੱਕ ਮਿੰਟ, ਸਾਨੂੰ ਪੁਲਿਸ ਬੁਲਾਉਣੀ ਪੈਣੀ ਆ।
ਆਈ ਤੂੰ ਬਾਹਲਾ ਨਾ ਬੋਲ ਤੂੰ ਸਾਨੂੰ।
ਨਹੀਂ ਅਸੀਂ ਚੱਕ ਲਿਆਂਦਾ, ਆ ਝੁੱਗੀਆਂ ਸਾਡੇ ਜਿਹੇ ਚ ਰਹਿੰਦੇ ਅਸੀਂ।
ਨਹੀਂ, ਨਹੀਂ।
ਪੀ ਕੇ ਤੂੰ ਆਇਆ ਕਰਕੇ ਝਾਕਦੀ ਸੀ, ਮੈਂ ਕਿਹਾ ਇਹ ਕਈ ਵੇਖੀ ਜਾਂਦੀ।
ਨਹੀਂ, ਬਸ ਨਹੀਂ ਭੈਣੇ, ਅੜੀਆਂ ਨੇ ਨਾ ਜੋ ਸਾਡੇ ਤੇ ਵੱਡੇ ਵੱਡੇ ਤੂੰ ਦੋ ਲਾਈ ਹੈਗੀ।
ਹੁਣ ਤੂੰ ਗੱਲ ਸੁਣ ਸਕਦੀ?
ਕੌਣ ਹੈ?
ਓ ਯਾਰ, ਉਹ ਤੈਨੂੰ ਦੱਸਦਾ ਕੌਣ ਹੈ, ਤੇਰੀ ਤਾਂ ਲਹਿ ਜਾਣੀ ਜੇ ਪੁਲਿਸ ਬੁਲਾ ਲਈ ਇੱਥੇ।
ਕੌਣ ਹੈ ਇਹ?
ਮੇਰੀ ਗੱਲ ਸੁਣ ਲੈ ਇੱਕ ਮਿੰਟ। ਤੇਰੇ ਘਰ ਵਾਲੀ ਆ ਇਹ?
ਮੇਰੇ ਘਰ ਵਾਲੀ, ਹੋਰ ਕਿਹਦੇ ਘਰ ਵਾਲੀ ਹੈ?
ਇਹ ਤੇਰੇ, ਉਹ ਯਾਰ, ਤੇਰੇ ਘਰ ਵਾਲੀ ਆ, ਅਸੀਂ ਕੁਝ ਨਹੀਂ ਲੈਣਾ ਉਸ ਗੱਲ ਚੋਂ, ਠੀਕ ਹੈ? ਮੈਂ ਤੈਨੂੰ ਪਹਿਲਾਂ ਦੱਸਤਾ ਵੀ ਹਿਸਾਬ ਨਾਲ ਬੋਲੀਂ, ਮੈਂ ਚੇਅਰਮੈਨ ਹੈ, ਸਰਪੰਚ ਸਾਹਿਬ ਹੈ, ਠੀਕ ਹੈ? ਸਰਪੰਚ ਸਾਹਿਬ ਨੂੰ ਨਾਲ ਲੈ ਕੇ।
ਬਾਈ, ਚੇਅਰਮੈਨ ਹੈ, ਗਰੀਬਾਂ ਨੂੰ ਮਾਰਨਾ ਈ ਤੂੰ।
ਮੇਰੀ ਗੱਲ ਸੁਣ ਲੈ ਇੱਕ ਮਿੰਟ। ਤੇਰੇ ਘਰ ਵਾਲੀ ਗਈ ਆ ਇਹਨਾਂ ਦੇ ਘਰੇ ਭੀਖ ਮੰਗਣ ਵਾਸਤੇ।
ਮੈਂ ਰੋਟੀ ਖਾਣ ਗਈ ਹਾਂ ਵੀਰ ਜੀ, ਰੋਟੀ ਖਾਣ ਗਈ।
ਪੈਸੇ ਵੀ ਦਿੱਤੇ ਨਾ? ਕਿੰਨੇ ਰੁਪਏ ਦਿੱਤੇ ਸੀ?
ਇਹਨਾਂ ਨੇ 50 ਰੁਪਏ ਦਿੱਤੇ ਸੀਗੇ, ਮੈਂ
50 ਰੁਪਏ ਲੈ ਰੋਟੀ ਖਾਧੀ। ਉਹ ਕਹਿੰਦੀ ਵੀ ਆ ਸੀਸੀਟੀਵੀ ਦੇ ਵਿੱਚ ਪਹਿਲਾਂ ਤੂੰ ਰੋਟੀ ਖਾਈ ਜਾਂਦੀ ਹੈ, ਠੀਕ ਹੈ, ਕੈਮਰੇ ਦੇ ਵਿੱਚ। ਉਹ ਤੋਂ ਬਾਅਦ ਦੇ ਵਿੱਚ ਰਾਤ ਨੂੰ ਚੋਰੀ ਹੋਈ ਆ, ਦੋ ਜਣਿਆਂ ਦੇ ਮੂੰਹ ਢਕੇ ਵੇ ਆ, ਠੀਕ ਹੈ। ਹੋ ਸਕਦਾ ਅਜੇ ਦੇਖਦੇ ਆ ਵੀ ਆਹ ਹੈ ਕਿ ਕੋਈ ਹੋਰ ਸੀਗੇ।
ਰਾਤ ਨੂੰ ਚੋਰੀ ਕੀਤੀ, ਹੁਣ ਪਾਰਟੀ ਕਰੀ ਜਾਂਦੇ ਆ ਜੀ, ਦੇਖ ਲਓ ਤੁਹਾਡੇ ਸਾਹਮਣੇ।
ਓ ਯਾਰ ਬਾਈ, ਤੂੰ ਕੌਣ ਆ? ਅਸੀਂ ਮਿਹਨਤ ਕਰਦੇ ਹੀ ਆ ਅਸੀਂ।
ਦੇਖੋ,
ਇਹ ਥੋੜਾ ਜਿਹਾ ਮੰਗ ਕੇ ਰੋਟੀ ਖਾਂਦੇ, ਮੰਗ ਕੇ ਲੈਨੇ ਆ ਤੇ ਥੋੜਾ ਤੂੰ ਇਲਜ਼ਾਮ ਲਾ ਦੇਂਗਾ। ਮੇਰੀ ਘਰ ਵਾਲੀ ਤੇ ਇਲਜ਼ਾਮ ਲਾਈ ਜਾਂਦੇ।
ਯਾਰ, ਗੱਲ ਸੁਣ ਲੈ ਇੱਕ ਮਿੰਟ, ਅਸੀਂ ਬਾਹਲਾ ਚਿਰ ਅੰਦਰ ਨਹੀਂ ਖੜਨਾਗਾ। ਜੇ ਅੰਦਰ ਖੜਨਾ ਤੇ ਪੁਲਿਸ ਬੁਲਾਉਣੀ ਪਊਗੀ, ਨਹੀਂ ਤਾਂ ਸਾਡੇ ਨਾਲ ਇੱਕ ਵਾਰੀ ਗੱਲ ਕਰ ਲਓ ਬਾਹਰ ਆ ਕੇ ਬਸ।
ਸਾਡਾ ਸਮਾਨ ਦੇ ਦੇ, ਇੱਥੇ।
ਆ ਜਾ, ਆ ਜਾ, ਤੂੰ ਗੱਲ ਨਿਬੇੜਨੀ ਹੈ।
ਆ ਜਾਓ, ਆ ਜਾਓ, ਇੱਕ ਵਾਰੀ ਬਾਹਰ ਆ ਕੇ ਗੱਲ ਕਰ ਲਓ। ਨਹੀਂ, ਪੁਲਿਸ ਬੁਲਾਉਣੀ ਪੈਣੀ।
ਆਪਾਂ ਕਿਹੜਾ ਡਰਦੇ ਆ ਇਹਨਾਂ ਤੋਂ?
ਆਹੋ, ਆਪਾਂ ਨਹੀਂ ਡਰਦੇ।
ਆ ਜਾ।
ਜਿਹੜੀ ਸੀਗੀ ਚੱਕ
ਨਹੀਂ, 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 ਮਾਤਾ ਜੀ, ਬਾਹਰ ਆਓ, ਆਪਾਂ ਅੰਦਰ ਕੀ ਕਰਨਾ ਇਹਨਾਂ ਦੇ?
ਅੰਦਰ ਤੁਸੀਂ ਵੀ ਸਾਡਾ ਚੱਕਣ ਹੀ ਆਏ ਆ ਕੁਛ।
ਭੈਣੇ, ਬਾਹਰ ਆ ਜਾ, ਜ਼ਿਆਦਾ ਨਹੀਂ ਸਾਡੇ ਨਾਲ ਗੱਲਾਂ ਕਰਨ ਦੀ ਲੋੜ, ਆ ਕੇ ਬਸ ਸਾਡੇ ਨਾਲ ਗੱਲ ਕਰੋ ਇੱਧਰ। ਇਹ ਧਿਆਨ ਰੱਖਿਓ ਮਾੜਾ ਜਿਹਾ।
ਸਰਪੰਚ ਸਾਹਿਬ।
ਭਾਵੇਂ ਤੂੰ ਜੱਬ ਨਵਾਂ ਹੀ ਖੜਾ
ਮੈਨੂੰ ਕੀ ਪਤਾ ਸੀਗਾ? ਮੈਨੂੰ ਕੀ ਪਤਾ ਸੀਗਾ?
ਮੈਂ
ਹਾਂ।
ਯਾਰ ਬੰਦਿਆਂ ਵਾਂਗੂ ਨਾ ਇਹਨੂੰ ਹੱਥ ਪਾਓ ਓਏ। ਤੁਹਾਡੇ
ਇਹਨਾਂ ਦੀ ਵੀ ਪੀਤੀ ਹੋਈ ਹੈ।
ਇਹਨੂੰ ਹੱਥ ਪਾਓ।
ਸਾਰੇ ਇੱਕੋ
ਜਾ ਜਾ ਕੇ ਬਹਿ ਜਾਓ ਤੁਸੀਂ, ਇਹਦੇ ਨਾਲ ਗੱਲ ਕਰਨੀ ਹੈ ਨਾ।
ਕੋਈ ਗੱਲ ਨਹੀਂ ਭੈਣ ਜੀ, ਮੇਰੀ ਗੱਲ ਸੁਣ ਲਓ ਪਿਆਰ ਨਾਲ। ਤੂੰ ਜਾਣੀ ਹੈ ਕਿ ਮਾਤਾ ਕਹਿੰਦੀ ਅੱਗੇ ਵੀ ਆਉਂਦੀ ਹੈ ਇਹ ਮੰਗਣ ਵਾਸਤੇ, ਕਹਿੰਦੀ ਮੈਂ ਇਹਨੂੰ 5-10 ਰੁਪਏ ਵੀ ਦੇਣੀ।
ਬਾਈ ਛੱਡ ਦੇ, ਮੈਂ ਸ਼ਰਾਬੀ ਆ ਕੀ?
ਮੇਰੀ ਗੱਲ ਸੁਣ ਲੈ ਭੈਣ ਮੇਰੀਏ, ਤੂੰ ਅੱਗੇ ਵੀ ਜਾਣੀ ਹੈ, ਮਾਤਾ ਨੇ ਦੱਸਿਆ, ਠੀਕ ਹੈ, ਉਹਨਾਂ ਦੇ ਸੀਸੀਟੀਵੀ ਕੈਮਰਾ ਲੱਗਿਆ ਵਾ, ਤੂੰ ਗਈ ਹੈ ਜਾ ਕੇ ਰੋਟੀ ਮੰਗੀ ਹੈ ਨਾ?
ਮੰਗੀ ਆ।
ਮਾਤਾ ਅੱਗੇ ਵੀ 10-20 ਰੁਪਏ ਦਿੰਦੇ ਆ?
ਅੱਗੇ ਵੀ ਦੇ ਦਿੰਦੇ ਸੀ।
ਕਿੰਨੇ ਕਿੰਨੇ ਕੁ ਚਿਰ ਬਾਅਦ ਜਾਂਦੀ ਹੁੰਦੀ ਹੈ?
ਇੱਕ 15-20 ਦਿਨਾਂ ਬਾਅਦ ਗੇੜਾ ਲਾ ਹੀ ਆਉਂਦੀ ਸੀ, ਕਿਤੇ ਮਹੀਨੇ ਤੋਂ ਵੀ ਜਾ ਵੜਦੀ ਸੀ।
ਮਾਤਾ ਤੇਰੀ ਰੋਟੀ ਖਾਧੀ ਘਰ ਦੀ, ਮੈਂ ਕੀ ਲੈ ਆਂਦਾ ਤੁਹਾਡੇ ਘਰੋਂ ਚੱਕ ਕੇ?
ਭੈਣ ਜੀ, ਠੰਡੇ ਮਤੇ ਨਾਲ ਮੇਰੀ ਗੱਲ ਸੁਣ ਲਓ, ਅਸੀਂ ਨਹੀਂ ਚਾਹੁੰਦੇ। ਦੇਖੋ ਸਾਡੇ ਵੱਲੋਂ ਪਹਿਲੀ ਗੱਲ ਤਾਂ ਸਰਕਾਰ ਨੇ ਬੰਦ ਕੀਤਾ ਵੀ ਭੀਖ ਜਦੋਂ ਹੱਟੇ ਕੱਟੇ ਹੋਏ ਨੌਜਵਾਨ ਹੈ, ਉਹ ਦੋਨੇ ਨੌਜਵਾਨ ਦਿਨੇ 3 ਵਜੇ ਦਾਰੂ ਪੀ ਜਾਂਦੇ ਬਾਹਰ।
ਵੀਰ ਸਾਡਾ ਕੰਮ ਇਹ ਹੈ।
ਮੇਰੀ ਗੱਲ ਸੁਣ ਲੈ ਭੈਣੇ, ਮੇਰੀ ਗੱਲ ਸੁਣ ਲੈ। ਰੋਟੀ ਖਾਧੀ ਹੈ, ਰੋਟੀ ਖਾਣ ਤੋਂ ਬਾਅਦ ਸੀਸੀਟੀਵੀ ਕੈਮਰੇ 'ਚ ਦਿਨੇ ਉਹਨਾਂ ਦੇ ਘਰੇ ਸਾਰੀ ਦਿਹਾੜੀ ਕੋਈ ਬੰਦਾ ਨਹੀਂ ਆਇਆ। ਰਾਤ ਨੂੰ ਇਹ ਬੰਦੇ ਗਏ, ਇਹਦਾ ਮੂੰਹ ਨੰਗਾ ਸੀ, ਹੋ ਸਕਦਾ ਪੈਗ ਲੱਗਾ ਹੋਵੇ ਤਾਂ ਕਰਕੇ। ਆਹ ਸੀਸੀਟੀਵੀ ਕੈਮਰੇ ਦੇ ਵਿੱਚ ਵੇਖ ਲੈ ਭੈਣ ਮੇਰੀ, ਆਹ ਲੈ।
ਅਸੀਂ ਹੈ ਹੀ ਨਹੀਂ ਗੇ, ਅਸੀਂ ਤਾਂ ਹੈ ਹੀ ਨਹੀਂ, ਝੂਠੇ ਇਲਜ਼ਾਮ ਲਾਈ ਜਾਂਦੇ, ਅਸੀਂ ਹੈ ਹੀ ਨਹੀਂ।
ਇਹ ਯਾਰ ਕੀ ਕਰਦਾ
ਇਹ ਦੇਖੋ, ਇਹਦੇ ਕੋਲ ਇਹਦੇ ਕੋਲ ਦੇਖੋ।
ਨਹੀਂ।
ਇੱਕ ਫੋਨ।
ਮੈਨੂੰ ਕੀ ਪਤਾ ਜੀ?
ਤੁਹਾਡੇ ਵਾਲਾ ਇਹ?
ਮੇਰਾ ਫੋਨ ਹੈ ਇਹ ਤਾਂ।
ਅੱਛਾ ਏਦਾਂ ਕਰੋ, ਏਦਾਂ ਕਰੋ, ਏਦਾਂ ਕਰੋ।
ਬਿੱਲ ਵਿਖਾ ਦਿਓ, ਡੱਬਾ।
ਇੱਕ ਮਿੰਟ, ਇਹ ਤੁਹਾਡਾ ਫੋਨ ਹੈ?
ਹਾਂ ਮੇਰਾ ਹੈ।
ਆਪਾਂ ਪੁਲਿਸ ਬੁਲਾ ਲਈਏ?
ਫੜ ਲਓ ਡਿੱਗੂਗੇ।
ਕਿਉਂ ਬੁਲਾ ਲਓ ਪੁਲਿਸ?
ਨਹੀਂ ਨਹੀਂ, ਪੁਲਿਸ ਬੁਲਾ ਲਈਏ।
ਗਰੀਬਾਂ ਦੇ ਪੁਲਿਸ ਬੁਲਾਉਂਗੇ ਤੁਸੀਂ?
ਨਹੀਂ ਨਹੀਂ ਤੁਹਾਡਾ ਫੋਨ ਹੈ।
ਮਹੀਨਾ ਹੋ ਗਿਆ ਅਸੀਂ ਲਿਆਏ ਫੋਨ ਇਹ।
ਕਿੱਥੋਂ ਲਿਆ ਦੱਸ ਲੈ, ਕਿੱਥੋਂ ਲਿਆ? ਫੋਨ ਤਾਂ ਸਾਡਾ ਇਹ।
ਪਹਿਲੀ ਗੱਲ ਤਾਂ ਤੂੰ ਨੰਬਰ ਤੇ ਪਾਸਵਰਡ ਹੀ ਦੱਸ ਦੇ ਜੇ ਤੈਨੂੰ ਚੱਜ ਆ ਤਾਂ ਤੇਰਾ ਫੋਨ।
ਹਾਂ ਚੱਲ, ਇਹਦਾ ਪਾਸਵਰਡ ਦੱਸ ਕੀ ਹੈ? ਇਹਦਾ ਪਾਸਵਰਡ ਦੱਸ ਕੀ ਹੈ?
ਤੇ ਤਾਂ ਜਵਾਕਾਂ ਤੋਂ ਲੱਗ ਗਿਆ ਲੋਕ ਲੂਕ ਇਹਨੂੰ।
ਸਾਡੇ ਮੁੰਡੇ ਕੋਲੇ ਸੀ, ਉਹ ਤੋਂ ਲੱਗਿਆ। ਤੁਸੀਂ ਸਾਡੇ ਤੇ ਐਵੇਂ ਝੂਠੇ ਇਲਜ਼ਾਮ ਨਾ ਲਾਓ ਤੇ ਜਾ ਵੜੋ ਜਾ।
ਭੈਣ ਮੇਰੀ, ਇਹ ਮੇਰੀ ਗੱਲ ਸੁਣ ਲੈ।
ਹੁਣ ਤੇ ਇਲਜ਼ਾਮ
ਪਹਿਲੀ ਗੱਲ ਤਾਂ ਇਹ ਮਨਾਹੀ ਹੈ ਵੀ ਤੁਸੀਂ ਹੱਟੇ ਕੱਟੇ ਆ ਨੌਜਵਾਨਾਂ ਵੇਖ ਮੂੰਹ 'ਚ ਮੱਖੀਆਂ ਬਣੀ ਜਾਂਦੀਆਂ, 3 ਵਜੇ ਤੈਨੂੰ ਡੱਕਿਆ ਬੈਠਾ, ਨਾਲ ਉਹਨਾਂ ਦੀ ਜਵਾਨੀ ਬਰਬਾਦ ਕਰੀ ਜਾਂਦਾ ਦਾਰੂ ਪਿਆ ਪਿਆ ਕੇ। ਠੀਕ ਹੈ, ਕੰਮ ਕਰੋ, ਮਿਹਨਤ ਕਰੋ, ਸਾਨੂੰ ਕੋਈ ਉਸ ਗੱਲ ਤੇ
ਇਹ ਤਾਂ ਗੈਂਗ ਬਣਾਈ ਬੈਠਾ ਜੀ।
ਇਹ ਤੈਨੂੰ ਕੀ ਪਤਾ ਗੈਂਗ ਦਾ? ਤੂੰ ਕਿਉਂ ਬੋਲਦਾ ਹੈ?
ਭੈਣ ਜੀ, ਅਸੀਂ ਮੇਰੀ ਗੱਲ ਸੁਣ ਲੈ, ਹੈਲੋ, ਤੇਰੀ ਪੀਤੀ ਮਿੰਟ 'ਚ ਲੈ ਜਾਣੀ, ਮੈਂ ਜੇ ਹੁਣੇ ਫੋਨ ਕਰਤਾ ਨਾ ਤਾਂ ਮਿੰਟ 'ਚ ਪੁਲਿਸ ਆਊਗੀ ਇੱਥੇ ਕੁੱਟ ਕੇ ਲੈ ਕੇ ਜਾਊ ਤੈਨੂੰ। ਅਸੀਂ ਚਾਹੁੰਦੇ ਨਹੀਂ ਉਹ ਗੱਲ, ਅਸੀਂ ਕੰਪਲੇਂਟ ਜ਼ਰੂਰ ਕਰਾਂਗੇ ਵੀ ਆਹ ਚੀਜ਼ਾਂ ਜੀ ਚੋਰੀਆਂ ਹੁੰਦੀਆਂ, ਦਿਨੇ ਤੁਸੀਂ ਭੀਖ ਮੰਗਣ ਜਾਂਦੇ ਹੋ, ਰਾਤ ਉਥੋਂ ਰੈਕੀ ਕਰਕੇ ਰਾਤ ਨੂੰ ਇਹਨਾਂ ਨੂੰ ਤੇ ਚੋਰੀ। ਠੀਕ ਹੈ?
ਨਹੀਂ ਅਸੀਂ ਕੁਝ ਨਹੀਂ ਕੀਤਾਗਾ, ਐਵੇਂ ਸਾਡੇ ਤੇ ਝੂਠੇ ਇਲਜ਼ਾਮ ਨਾ ਲਾਈ ਚੱਲੋ।
ਆ ਰੱਖਿਓ ਸਰਪੰਚ ਸਾਹਿਬ ਫੋਨ, ਮੈਂ ਫੋਨ ਲਾ ਲਾ।
ਇਹ ਫੋਨ ਤਾਂ ਮੇਰਾ ਹੈ, ਇਹ ਤੂੰ ਨਾ ਲੈ ਕੇ ਜਾ, ਇਹ ਮੇਰਾ ਇਹ ਫੋਨ।
ਐਂ ਕਰ,
ਕੀ ਪ੍ਰੂਫ ਹੈ ਤੇਰੇ ਕੋਲ? ਡੱਬਾ ਹੈਗਾ ਡੱਬਾ ਪਹਿਲਾਂ।
ਆ ਨਾ ਰੱਖ ਫੋਨ, ਪੁਲਿਸ ਬੁਲਾਉਣ ਲੱਗੇ, ਬੁਲਾਉਣਾ।
ਕਿਉਂ ਬੁਲਾਉਣ ਲੱਗੇ?
ਨਹੀਂ ਨਹੀਂ, ਫੋਨ ਤੇਰਾ ਹੈ? ਪੁਲਿਸ ਬੁਲਾ ਕੇ ਕਹਿ ਦੇਂਗਾ।
ਅਸੀਂ ਪੁਲਿਸ ਵਾਲਿਆਂ ਤੋਂ ਅਸੀਂ ਲਵਾਂਗੇ, ਅਸੀਂ ਫੋਨ ਫੜਨਾ ਹੀ ਨਹੀਂ ਹੁਣ।
ਨਹੀਂ ਫੜਨਾ?
ਨਾ ਫੜਨਾ।
ਮਤਲਬ ਤੁਹਾਡਾ ਨਹੀਂ ਇਹ।
ਹਾਂ, ਥਾਣੇ ਬੁਲਾ ਲਾਂਗੇ, ਥਾਣੇ।
ਠੀਕ ਹੈ ਮਾਤਾ ਜੀ ਪਛਾਣ ਲਓ ਚੰਗੀ।
ਮੈਂ ਪੁੱਤ ਪਛਾਣ ਲਿਆ, ਸਾਡਾ ਫੋਨ ਹੈ, ਬਸ ਸਾਡਾ ਰਲਦਾ ਹੀ ਨਹੀਂਗਾ।
ਅੱਛਾ ਹੁਣ ਮੈਨੂੰ ਇੱਕ ਗੱਲ ਦੱਸ ਦੇ, ਤੂੰ ਕਹਿੰਦਾ ਵੀ ਆਹ ਫੋਨ ਦਿਓ ਭੈਣ ਜੀ ਉਰੇ।
ਆਹ ਫੋਨ ਤੂੰ ਕਹਿਣਾ ਵੀ ਤੁਹਾਡਾ ਹੈ, ਭੈਣੇ ਤੂੰ ਕਹਿਣੀ ਤੁਹਾਡਾ ਨਾ?
ਹਾਂ, ਮੇਰਾ।
ਠੀਕ ਹੈ, ਮੈਂ ਆਹ ਫੋਨ ਰੱਖੋ, ਮੈਂ ਪੁਲਿਸ ਬੁਲਾਉਣ ਲੱਗਿਆ।
ਉਹ ਨਹੀਂ ਚੇਅਰਮੈਨ ਸਾਹਿਬ।
ਨਹੀਂ ਨਹੀਂ, ਰੱਖੋ, ਤੁਹਾਡਾ ਫੋਨ ਰੱਖੋ, ਮੈਂ ਪੁਲਿਸ ਬੁਲਾਉਣ ਲੱਗਿਆ। ਮੈਂ ਤੇ ਹਜੇ ਅਸੀਂ ਜ਼ਿੰਮੇਵਾਰ ਬੰਦੇ ਲਿਹਾਜ਼ ਕਰੀ ਜਾਂਦੇ ਆ। ਹਾਂ,
ਤੂੰ ਕੁਛ ਨਹੀਂ ਹੁੰਦਾ, ਤੂੰ ਗਲਤੀ ਹੋ ਗਈ।
ਗਿਆ ਸੀ ਨਾ ਚੋਰੀ ਕਰਨ?
ਗਲਤੀ ਹੋ ਗਈ ਚੇਅਰਮੈਨ ਸਾਹਿਬ,
ਵੀਰੇ ਫੋਨ ਹੀ ਚੱਕ ਕੇ ਲਿਆਇਆ, ਮੈਂ ਤਾਂ ਮੇਰੇ ਫੋਨ ਹੀ ਲਿਆਏ, ਹੋਰ ਨਹੀਂ ਕੁਛ।
ਲਿਆਇਆ ਨਾ?
ਗਲਤੀ ਨਹੀਂ ਹੁੰਦੀ ਚੇਅਰਮੈਨ।
ਮੇਰੀ ਇੱਕ ਗੱਲ ਸੁਣ ਲਾ, ਆ ਸਰਪੰਚ ਸਾਹਿਬ ਫੋਨ ਰੱਖੋ ਇਹਨਾਂ ਦਾ, ਫੋਨ ਇਹਨਾਂ ਦਾ ਨਾ, ਚੋਰੀ ਕੀਤੀ ਹੈ ਨਾ, ਠੀਕ ਹੈ, ਆਹ ਪ੍ਰੂਫ ਸਾਡੇ ਕੋਲੇ ਹੈ, ਪੁਲਿਸ ਕਾਰਵਾਈ ਅਸੀਂ ਪਵਾਵਾਂਗੇ। ਜੇ ਤਾਂ ਤੁਸੀਂ ਇਹ ਛੱਡ ਕੇ ਜਾਣਾ ਇੱਥੋਂ ਤਾਂ ਚੰਗੇ ਰਹੋਗੇ, ਕਿਉਂਕਿ ਭੀਖ ਮੰਗਣਾ ਵੀ ਸਖਤ ਮਨਾਹੀ ਹੈ, ਤੁਹਾਨੂੰ ਪਤਾ ਇਸ ਗੱਲ ਦਾ ਜੁਰਮ ਹੈ, ਜੁਰਮ ਹੈ ਭੀਖ ਮੰਗਣਾ।
ਮੈਂ ਘਰੇ ਇਕੱਲੀ ਹੁੰਦੀ ਰਾਤ ਨੂੰ, ਮੇਰਾ ਗਲ ਘੁੱਟਦੇ ਨੇ ਪੰਜ ਜਾਣੇ ਇਕੱਠੇ ਹੋ ਕੇ ਜਾ ਵੜਦੇ ਬੱਕਰਿਆਂ ਵਰਗੇ।
ਮੂੰਹ ਤੇ ਰੁਮਾਲ ਨਹੀਂ ਬੰਨਣਾ।
ਤੁਸੀਂ ਦੋਨੇ ਆ ਕਿ ਅੱਛਾ ਰੁਮਾਲ ਹਜੇ ਵੀ ਦੱਸੀ ਜਾਂਦੇ ਵੀ ਰੁਮਾਲ ਬੰਨ ਲੈਂਦਾ ਮੂੰਹ ਤੇ।
ਉਹਨਾਂ ਦਾ ਰੁਮਾਲ ਬੰਨਿਆ ਹੋਇਆ ਸੀਗਾ ਜੀ ਮਗਰ ਲਿਆਂਦੇ।
ਉਹ ਉਹੀ ਹੋਣ ਜਿਹੜੇ ਵਿੱਚ ਦਾਰੂ
ਸਾਹਿਬ।
ਯਾਨੀ ਕਿ ਮਾਸਟਰਮਾਈਂਡ ਇਹੀ ਹੈ।
ਇਹ ਸਾਰਾ
ਸਿਖਾਉਂਦੀ ਹੈ ਵੀ ਮੂੰਹ ਬੰਨ ਕੇ ਜਾਇਆ ਕਰੋ ਜਾਂ ਮੂੰਹ ਖੋਲ ਕੇ ਜਾਇਆ ਕਰੋ ਚੋਰੀ।
ਹਾਂ ਹਾਂ, ਦੱਸ ਰਹੀ ਹੈ, ਕਹਿੰਦੇ ਮੂੰਹ ਨਹੀਂ ਬੰਨਿਆ ਤੇਰੇ ਕੋਲ ਵੀ ਕੈਮਰੇ 'ਚ ਆ ਗਿਆ ਤੂੰ।
ਰੋਟੀ ਖਾਧੀ ਇਹਨਾਂ ਨੇ, ਤੁਸੀਂ ਆਹ ਨੂਣ ਖਾ ਕੇ ਹਰਾਮ ਕੀਤਾ।
ਉਹ ਇਹਨਾਂ ਨੂੰ ਹਰਾਮ ਹਰੂਮ ਨਾਲ ਕੀ ਹੈ? ਚੋਰੀ ਡਾਕਾ ਮਾਰਨਾ ਨੂੰ ਹਰਾਮ ਨਾਲ ਕੀ ਮਤਲਬ ਇਹਨਾਂ ਨੂੰ?
ਸਾਹਿਬ ਚਲੋ ਗਲਤੀ।
ਨਹੀਂ ਨਹੀਂ, ਮੇਰੇ ਨਾ ਪੈਰੀ ਪੈ।
ਗਲਤੀ ਮੰਨਦੇ ਆ, ਗਲਤੀ ਮੰਨਦੇ ਆ, ਸਰਦਾਰ ਗਲਤੀ ਮੰਨਦੇ ਆ।
ਸਰਪੰਚ ਸਾਹਿਬ,
ਮੇਰੀ ਗੱਲ ਸੁਣੋ
ਸਰਦਾਰ
ਹੋਣਾ ਚਾਹੀਦਾ, ਸਾਨੂੰ ਤਾਂ ਰਾਤ ਨੂੰ ਫੇਰ ਵੀ ਡਰ ਹੈ ਵੀ ਖਬਰਾਂ
ਨਹੀਂ ਨਹੀਂ, ਬਿਲਕੁਲ ਨਹੀਂ, ਅਸੀਂ ਆਪਾਂ ਪੁਲਿਸ ਕੰਪਲੇਂਟ ਕਰਾਂਗੇ। ਮਾਤਾ ਜੀ ਗੱਲ ਸੁਣੋ, ਪੁਲਿਸ ਕੰਪਲੇਂਟ ਕਰਾਂਗੇ, ਮੈਂ ਤੇ ਸਰਪੰਚ ਸਾਹਿਬ ਤੁਹਾਨੂੰ ਨਾਲ ਲੈ ਕੇ ਜਾਵਾਂਗੇ।
ਸਾਹਿਬ ਸਰਦਾਰ ਹੋ ਤੁਸੀਂ, ਵੱਡੇ ਸਰਦਾਰ ਹੋ, ਗਲਤੀ ਹੋ ਗਈ, ਤੁਸੀਂ ਮਾਫ ਕਰ।
ਬਿਲਕੁਲ ਨਹੀਂ। ਮੇਰੀ ਗੱਲ ਸੁਣ ਲਓ, ਤੁਹਾਡੇ ਸਾਰਿਆਂ ਦੇ ਐਡਰੈਸ ਪਤੇ ਚੈੱਕ ਹੋਣਗੇ, ਤੁਹਾਡਾ ਸਾਰਿਆਂ ਦੀ ਜਿਹੜੀ ਵੈਰੀਫਿਕੇਸ਼ਨ ਆਸੇ-ਪਾਸੇ ਬੰਦੇ ਜਿਹਨੇ ਬੈਠੇ ਸਾਰਿਆਂ ਤੋਂ ਪਤਾ ਕੀਤਾ, ਸਾਰੇ ਮਿਹਨਤ ਮਜ਼ਦੂਰੀ ਕਰਦੇ ਆ, ਸਾਰੇ ਕੋਈ ਰੇਹੜੀ ਲਾਉਂਦਾ, ਕੋਈ ਸਬਜ਼ੀ ਵੇਚਦਾ, ਕੋਈ ਫਰੂਟ ਵੇਚਦਾ, ਕੋਈ ਦਿਹਾੜੀ ਜਾਂਦਾ।
ਇਹ ਡਰਾਮੇ ਕਰਦਾ।
ਤੇਰੇ ਇਕੱਲੇ ਦਾ ਪਤਾ ਲੱਗਾ ਵੀ ਤੂੰ ਇਕੱਲਾ ਇਹਨਾਂ ਦੇ ਵਿੱਚ ਇਹੋ ਜਿਹਾ ਬੈਠਾ ਵੀ ਜਿਹੜਾ ਘਰ ਵਾਲੀ, ਜਵਾਕ ਕਿੰਨੇ ਆ?
ਚਾਰ ਆ ਜੀ।
ਕਿੱਥੇ ਆ?
ਉਹ ਮੰਗਣ ਗਏ ਹੋਏ ਆ।
ਜਵਾਕ ਵੀ ਮੰਗਣ ਭੇਜੇ ਆ, ਘਰ ਵਾਲੀ ਵੀ।
ਕੱਪੜੇ ਦੇਖੋ ਜੀ ਇਹਦੇ।
ਇਹਦੇ ਦੇਖ ਦੇਖ ਤਾਂ ਆਪਾਂ ਕੀ ਲੈਣਾ, ਚਲੋ ਪਾਵੇ ਹਨਾ, ਪਰ ਚੋਰੀ
ਸਰਦਾਰਾ ਗੁਨਾਹ ਹੋ ਗਿਆ ਕੋਈ, ਕੱਪੜੇ ਪਾਲੇ ਗਰੀਬਾਂ ਨੇ ਤਾਂ।
ਚੋਰੀ ਕਰਕੇ, ਚੋਰੀ ਕਰਕੇ, ਰਾਤਾਂ ਨੂੰ ਚੋਰੀਆਂ ਕਰਕੇ।
ਚੇਅਰਮੈਨ ਸਾਹਿਬ ਸੁਣ ਕੇ
ਮੇਰੀ ਗੱਲ ਸੁਣ ਲਓ ਭੈਣ ਜੀ, ਮੇਰੀ ਗੱਲ ਸੁਣੋ, ਠੀਕ ਹੈ? ਜੇ ਭੱਜਣ ਦੀ ਕੋਸ਼ਿਸ਼ ਕਰੋਗੇ ਤੇ ਅਸੀਂ ਸੀਸੀਟੀਵੀ ਜਿਹੜੀ ਕੰਪਲੇਂਟ ਆ ਦੇ ਕੇ ਨਾ ਆਪਾਂ ਕਾਰਵਾਈ ਪਵਾ ਦੇਂਗੇ ਇਹਨਾਂ ਤੇ, ਲੱਭ ਲੂਗੀ ਪੁਲਿਸ ਆਪੇ। ਨਹੀਂ ਤਾਂ ਇੱਕ ਚੀਜ਼ ਦਾ ਧਿਆਨ ਰੱਖੋ ਵੀ ਕੱਲ ਨੂੰ ਤੁਹਾਡੇ ਆਧਾਰ ਕਾਰਡ ਵਗੈਰਾ ਸਾਰੇ ਰੈਡੀ ਚਾਹੀਦੇ ਤੁਹਾਡੇ ਕੋਲ, ਅਸੀਂ ਪੁਲਿਸ ਨੂੰ ਬੁਲਾ ਕੇ ਇੱਕ ਵਾਰੀ ਤੁਹਾਡੀ ਉਹ ਵੈਰੀਫਿਕੇਸ਼ਨ ਕਰਨੀ ਹੈ ਸਾਰੀ, ਠੀਕ ਹੈ? ਮਾੜਾ ਬੰਦਾ ਅਸੀਂ ਰਹਿਣ ਨਹੀਂ ਦੇਣਾ ਆਪਦੇ ਪਿੰਡ ਦੇ ਵਿੱਚ, ਆਪਦੇ ਇਲਾਕੇ ਦੇ ਵਿੱਚ, ਠੀਕ ਹੈ? ਅੱਗੇ ਤੋਂ ਸਾਡੇ ਏਰੀਏ ਸਾਰੇ ਪਿੰਡ ਦੇ ਵਿੱਚ ਕਿਤੇ ਆਸੇ-ਪਾਸੇ ਭੈਣੇ ਜਿੱਥੇ ਮਰਜ਼ੀ ਮੰਗ ਜਾ ਕੇ, ਸਾਨੂੰ ਕੋਈ ਵਾਸਤਾ ਨਹੀਂਗਾ, ਠੀਕ ਹੈ? ਆਪੇ ਜਿਹੜੇ ਭੀਖ ਦੇਣ ਵਾਲੇ ਸਰਪੰਚ ਉਹ ਵੀ ਸ਼ਰਮ ਮੰਨਣ ਨਾ, ਜਿਹੜੇ ਮਿੰਟ 'ਚ ਕੱਢ ਕੇ
ਇਹਨਾਂ ਨੂੰ ਸ਼ੈ ਆਪਣੇ ਲੋਕ ਹੀ ਦਿੰਦੇ ਆ।
ਜਿਹੜੇ 10-20 ਰੁਪਏ।
ਅਸੀਂ ਆ ਕਿਸ਼ਤਾਂ ਭਰ ਕੇ ਲਿਆ ਫੋਨ, ਇਹ ਤਾਂ ਸਾਡੇ ਕਰਮ ਚੰਗੇ ਸੀ ਜਿਹੜਾ ਬਚ ਕੇ ਵਾਪਸ ਆ ਗਿਆ।
ਤਾਂ ਹੀ ਤਾਂ ਫੜਾਤਾ ਉਹਨੇ ਮਿੰਟ 'ਚ।
ਇਹ ਜੇ ਇਹਨੇ ਪਤਾ ਨਹੀਂ ਕਿੰਨੇ ਕੁ ਕਰੀ
ਅਸੀਂ ਪਿੰਡੋਂ ਹੀ ਜਾ ਵੜਾਂਗੇ ਚੇਅਰਮੈਨ ਸਾਹਿਬ ਤੁਸੀਂ।
ਬਸ ਜਾ ਵੜੋਗੇ, ਚੰਗੀ ਗੱਲ ਹੈ, ਠੀਕ ਹੈ?
ਝੁੱਗੀਆਂ ਛੱਡ ਜਾਂਗੇ।
ਹਾਂ ਬਸ ਠੀਕ ਹੈ। ਤੇ ਸਵੇਰ ਨੂੰ ਤੂੰ ਸਾਡੇ ਏਰੀਆ ਦੇ ਵਿੱਚ ਦਿਸਣੀ ਨਹੀਂ ਚਾਹੀਦੀ ਵੀ ਤੂੰ ਕਿਤੇ ਮੰਗਦੀ ਫਿਰਦੀ, ਕੁਛ ਕਰਦੀ ਫਿਰਦੀ ਹੈ। ਆਪਦੀ ਮਿਹਨਤ ਮਜ਼ਦੂਰੀ ਕਰੋ ਤੇ ਖਾਓ ਬੇਸ਼ੱਕ।
ਕੱਪੜੇ ਪਾਲੇ ਤੂੰ ਚੱਲਾਂਗੇ।
ਸਰਪੰਚ ਸਾਹਿਬ ਆਪਾਂ ਥਾਣੇ ਚੱਲੀਏ ਇੱਕ ਵਾਰੀ।
ਹਾਂ, ਇੱਕ ਵਾਰੀ ਕੰਪਲੇਂਟ ਦਾ ਰਸਤਾ
ਥਾਣੇ ਲੱਗੇ ਜਦੋਂ ਅਸੀਂ ਜਾਂਦੇ ਆ ਵੀਰੇ।
ਤੁਹਾਡੇ ਆਧਾਰ ਕਾਰਡ ਵਗੈਰਾ ਸਭ ਕੁਝ ਚੈੱਕ ਕਰਾਉਣਾ ਕਰਨੇ ਪੈਣਗੇ ਇਹਨਾਂ ਦੇ, ਠੀਕ ਹੈ? ਆਸੇ-ਪਾਸੇ ਸਾਰੇ ਬੰਦਿਆਂ ਨੂੰ ਸਵੇਰ ਦਾ ਪੁੱਛ ਲਿਆ, ਉਹ ਕਹਿੰਦੇ ਵੀ ਇਹ ਬੰਦੇ ਆ ਜਿਹੜੇ ਜਨਾਨੀ ਤੇ ਜਵਾਕ ਜਿਹੜੇ ਉਹ ਮੰਗਣ ਜਾਂਦੇ ਆ, ਇਹ ਬੰਦਾ ਸਾਰਾ ਦਿਨ ਦਾਰੂ ਪੀਂਦਾ।
ਠੀਕ ਹੈ, ਉਹ ਅਸੀਂ ਵੈਰੀਫਿਕੇਸ਼ਨ ਕਰਾਵਾਂਗੇ, ਸਾਡੀ ਜ਼ਿੰਮੇਵਾਰੀ ਆ, ਸਾਨੂੰ ਚੁਣਿਆ ਲੋਕਾਂ ਨੇ। ਠੀਕ ਹੈ ਸਰਪੰਚ ਸਾਹਿਬ?
ਠੀਕ ਹੈ ਜੀ, ਮਾੜਾ ਨੋਟਿਸ ਲਿਆ ਦੇ, ਪੁਲਿਸ ਆਓ।
ਹਾਂ, ਆਪਾਂ ਨੋਟਿਸ ਲਿਆ ਦਈਏ, ਠੀਕ ਹੈ। ਸਾਡੇ ਇਲਾਕੇ 'ਚ ਨਹੀਂ ਭੀਖ ਭੂਖ ਮੰਗਣੀ ਆਪਦਾ। ਉਹ ਤੂੰ ਬਸ ਉਹ ਪੀ ਲਾ ਜਿਹੜੀ ਤੇਰੀ ਪਈ ਆ। ਜਵਾਨੀ ਪਹਿਰੇ ਆ, ਕੋਈ ਕੰਮ ਕਰ ਲਾ। ਭੀਖ ਮੰਗ ਲਈ, ਚੋਰੀਆਂ ਕਰ ਲਈਆਂ, ਆਹ ਥੋੜਾ ਗੱਲ ਹੈ। ਆਓ ਵੀਰ, ਮੰਗੀ ਸੀ ਨਾ ਕੱਲਾ, ਹੁਣ ਫੇਰ ਨਾ ਕੀ ਹੋਰ ਚੀਜ਼ ਸੀ।
ਪੈਸਾ ਤਾਂ ਨਹੀਂ ਕੋਈ।
ਕੋਈ ਪੈਸਾ ਟਕਾ ਤਾਂ ਨਹੀਂ।